ਜਿਹੜੀਆਂ ਨੂੰਹਾਂ ਜਾਂ ਜਿਹੜੀਆਂ ਸੱਸਾਂ ਇਹ ਕਹਿੰਦੀਆਂ ਰਹਿੰਦੀਆਂ ਨੇ, ਸਾਡੀ ਨੂੰਹਾਂ ਸੱਸਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਹੈ, ਝਗੜਾ ਹੁੰਦਾ ਰਹਿੰਦਾ, ਤਾਂ ਆਹ ਇਲਾਜ ਤੁਹਾਨੂੰ ਦੱਸਣ ਲੱਗੇ ਆ। ਇੱਕ ਨਿੱਕੀ ਜਿਹੀ ਕਹਾਣੀ, ਇਹਦੇ 'ਚ ਤੁਹਾਨੂੰ ਸਿੱਖਿਆ ਮਿਲੇਗੀ ਵੀ ਨੂੰਹਾਂ ਸੱਸਾਂ ਦੀ ਲੜਾਈ ਹੈ ਜਿਹੜੀ ਕਿਵੇਂ ਖਤਮ ਹੋਏਗੀ। ਕਹਿੰਦੇ ਇੱਕ ਨੂੰਹ ਤੇ ਸੱਸ ਦੀ ਬਹੁਤ ਜ਼ਿਆਦਾ ਲੜਾਈ ਹੁੰਦੀ ਸੀ। ਉਹ ਇੱਕ ਕਿਸੇ ਚੇਲੇ ਬਾਬੇ ਕੋਲ ਜਾਣ ਲੱਗ ਗਈਆਂ। ਬਾਬਾ ਇੱਕੋ ਆ, ਜਾਂਦੀਆਂ ਦੋਨੇ ਇੱਕੋ ਬਾਬੇ ਕੋਲ ਹੀ ਆ। ਤਾਂ ਪਹਿਲਾਂ ਸੱਸ ਗਈ ਜਦੋਂ ਬਾਬੇ ਕੋਲ, ਬਾਬਾ ਕਹਿੰਦਾ, ਮਾਈ, ਤੇਰੀ ਨੂੰਹ ਦਾ ਇਲਾਜ ਤਾਂ ਕਰ ਦੇਵਾਂਗਾ, ਪਰ ਤੈਨੂੰ ਥੋੜ੍ਹੀ ਬਹੁਤੀ ਮਾਇਆ ਦੇਣੀ ਪਵੇਗੀ। ਉਹ ਜਿਹੜੀ ਸੱਸ ਆਈ ਸੀ ਆਪਣੀ ਨੂੰਹ ਦਾ ਹੱਲ ਕਰਾਉਣ ਵਾਸਤੇ, ਉਹਨੇ ਥੋੜ੍ਹੇ ਬਹੁਤੇ ਪੈਸੇ ਦਿੱਤੇ, ਤਾਂ ਬਾਬੇ ਨੇ ਲਾਚੀਆਂ ਦਿੱਤੀਆਂ, ਲੈਚੀਆਂ ਕਹਿੰਦੇ ਜਿਹਨੂੰ ਆਪਾਂ। ਬਾਬਾ ਕਹਿੰਦਾ, ਜਦੋਂ ਵੀ ਤੇਰੀ ਨੂੰਹ ਲੜੇ ਨਾ ਤੇਰੇ ਨਾਲ, ਤੂੰ ਬੋਲਣਾ ਨਹੀਂ, ਤੂੰ ਲੜਨਾ ਨਹੀਂ ਉਹਦੇ ਨਾਲ, ਬਸ ਲਾਚੀ ਆਪਦੀ ਜਾੜ੍ਹ ਥੱਲੇ ਰੱਖ ਲਈਂ, ਮੂੰਹ ਬੰਦ ਰੱਖੀਂ ਬਸ। ਚਲੋ ਜੀ, ਅਗਲੇ ਵੀਰਵਾਰ ਉਹਦੀ ਨੂੰਹ ਆ ਗਈ, ਕਹਿੰਦੀ, ਬਾਬਾ, ਮੇਰੀ ਸੱਸ ਬਹੁਤ ਲੜਦੀ ਹੈ ਮੇਰੇ ਨਾਲ, ਉਹਦਾ ਕੋਈ ਹੱਲ ਕਰ। ਉਸੇ ਬਾਬੇ ਕੋਲ ਚਲੀ ਗਈ ਨੂੰਹ ਵੀ। ਤਾਂ ਕੀ ਹੋਇਆ, ਉਹੀ ਇਲਾਜ ਬਾਬੇ ਨੇ ਨੂੰਹ ਨੂੰ ਦੱਸ ਦਿੱਤਾ। ਕਹਿੰਦਾ, ਬੀਬੀ, ਥੋੜ੍ਹੀ ਬਹੁਤੀ ਮਾਇਆ ਰੱਖ, ਮਾਇਆ ਦੇ, ਤੇਰਾ ਇਲਾਜ ਕਰ ਦਿੰਦੇ ਆ। ਮਾਇਆ ਦਿੱਤੀ, ਦੋ ਚਾਰ ਲਾਚੀਆਂ ਬਾਬੇ ਨੇ ਨੂੰਹ ਨੂੰ ਵੀ ਫੜਾਤੀਆਂ। ਕਹਿੰਦਾ, ਜਦੋਂ ਤੇਰੀ ਸੱਸ ਲੜੇ ਨਾ, ਤਾਂ ਤੂੰ ਇਹ ਲਾਚੀ ਜਾੜ੍ਹ ਥੱਲੇ ਰੱਖਣੀ ਹੈ, ਕੁਛ ਨਹੀਂ ਕਹਿਣਾ, ਬੋਲੀਂ ਨਾ, ਤੇ ਫਿਰ ਵੇਖੀਂ ਕਰਾਮਾਤ ਕਿਵੇਂ ਹੁੰਦੀ। ਹੁਣ ਦੇਖੋ, ਲਾਚੀਆਂ ਦੋਨਾਂ ਨੂੰ ਦੇ ਦਿੱਤੀਆਂ ਜਾੜ੍ਹਾਂ ਥੱਲੇ ਰੱਖਣ ਵਾਸਤੇ, ਤੇ ਲੜਨਾ ਕਿਹਨੇ ਆ? ਲੜਾਈ ਤਾਂ ਆਪੇ ਖਤਮ ਹੋ ਗਈ ਨਾ। ਤਾਂ ਇਸ ਕਰਕੇ ਇਹ ਜਿਹੜਾ ਬੜਾ ਸੋਹਣਾ ਤਰੀਕਾ, ਮੈਨੂੰ ਕਹਾਣੀ ਪੜ੍ਹੀ ਨਿੱਕੀ ਜਿਹੀ ਮੈਂ, ਤਾਂ ਬੜਾ ਸੋਹਣਾ ਚੰਗਾ ਲੱਗਿਆ ਇਹ ਤਰੀਕਾ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ।